ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਦਿੱਲੀ ਸ਼ਹਿਰ ਦੀ ਰਹਿਣ ਵਾਲੀ ਪ੍ਰੀਤ ਆਪਣੀ ਸਕੂਟਰੀ ਤੇ ਜਾ ਰਹੀ ਸੀ। ਉਸਨੇ ਪੰਜਾਬੀ ਸੂਟ ਪਾਇਆ ਹੋਇਆ ਸੀ। ਪ੍ਰੀਤ ਬਹੁਤ ਹੀ ਸਧਾਰਨ ਲੱਗ ਰਹੀ ਸੀ। ਉਸ ਦੇ ਪਹਿਰਾਵੇ ਨੂੰ ਦੇਖ ਕੇ ਕੋਈ ਨਹੀਂ ਕਹਿ ਸਕਦਾ ਸੀ ਕਿ ਉਹ ਕਿਸੇ ਅਫਸਰ ਦੀ ਧੀ ਹੈ। ਉਹ ਆਪਣੀ ਸਹੇਲੀ ਦੇ ਵਿਆਹ ਵਿੱਚ ਜਾ ਰਹੀ ਸੀ। ਰਸਤੇ ਵਿੱਚ ਪੁਲਿਸ ਦਾ ਨਾਕਾ ਲੱਗਿਆ ਹੋਇਆ ਸੀ। ਨਾਕੇ ਵਾਲੇ ਇੰਸਪੈਕਟਰ ਨੇ ਪ੍ਰੀਤ ਨੂੰ ਰੋਕਿਆ ਤੇ ਕਿਹਾ ਕਿ ਤੂੰ ਬਿਨਾਂ ਹੈਲਮਟ ਪਾਏ ਸਕੂਟਰੀ ਚਲਾ ਰਹੀ ਹੈ, ਇਸ ਲਈ ਤੇਰਾ ਚਲਾਨ ਕੱਟਣਾ ਪਵੇਗਾ। ਪ੍ਰੀਤ ਕਹਿਣ ਲੱਗੀ ਕਿ ਸਰ, ਮੈਂ ਆਪਣੀ ਸਹੇਲੀ ਦੇ ਵਿਆਹ ਤੇ ਜਾ ਰਹੀ ਹਾਂ। ਕਾਹਲੀ ਵਿੱਚ ਮੈਂ ਆਪਣਾ ਹੈਲਮਟ ਪਾਉਣਾ ਭੁੱਲ ਗਈ। ਮੈਂ ਨੇੜੇ ਹੀ ਜਾ ਰਹੀ ਹਾਂ। ਮੈਂ ਸਕੂਟਰੀ ਵੀ ਹੌਲੀ ਰਫ਼ਤਾਰ ਵਿੱਚ ਚਲਾ ਰਹੀ ਹਾਂ, ਇਸ ਲਈ ਤੁਸੀਂ ਮੈਨੂੰ ਮਾਫ਼ ਕਰ ਦਿਓ। ਇੰਸਪੈਕਟਰ ਕਹਿਣ ਲੱਗਿਆ ਕਿ ਤੂੰ ਮੈਨੂੰ ਜ਼ਿਆਦਾ ਕਾਨੂੰਨ ਨਾ ਸਿਖਾ, ਚੁੱਪਚਾਪ 5000 ਰੁਪਏ ਜੁਰਮਾਨਾ ਭਰ। ਜਦੋਂ ਪ੍ਰੀਤ ਨੇ ਜੁਰਮਾਨਾ ਭਰਨ ਤੋਂ ਇਨਕਾਰ ਕੀਤਾ ਤਾਂ ਪੁਲਿਸ ਇੰਸਪੈਕਟਰ ਨੇ ਗੁੱਸੇ ਵਿੱਚ ਉਸ ਦੇ ਇੱਕ ਥੱਪੜ ਜੜ ਦਿੱਤਾ। ਪ੍ਰੀਤ ਸ਼ਾਂਤ ਸੁਭਾਅ ਨਾਲ ਕਹਿਣ ਲੱਗੀ ਕਿ ਸਰ, ਚਲਾਨ ਦੇ ਇੰਨੇ ਪੈਸੇ ਨਹੀਂ ਹੁੰਦੇ, ਤੁਸੀਂ ਕਾਨੂੰਨ ਦਾ ਗਲਤ ਇਸਤੇਮਾਲ ਕਰ ਰਹੇ ਹੋ। ਇਸ ਟਾਈਮ ਮੇਰੇ ਕੋਲ 5000 ਰੁਪਏ ਨਹੀਂ ਹਨ। ਇੰਸਪੈਕਟਰ ਗੁੱਸੇ ਵਿੱਚ ਆ ਗਿਆ ਅਤੇ ਕਹਿਣ ਲੱਗਿਆ ਕਿ ਚੱਲ ਤੈਨੂੰ ਥਾਣੇ ਜਾ ਕੇ ਸਬਕ ਸਿਖਾਉਂਦੇ ਹਾਂ। ਇੱਕ ਤਾਂ ਹੈਲਮਟ ਨਹੀਂ ਪਾਇਆ, ਉੱਤੋਂ ਪੈਸੇ ਭਰਨ ਤੋਂ ਇਨਕਾਰ ਕਰ ਰਹੀ ਹੈਂ। ਪ੍ਰੀਤ ਕਹਿਣ ਲੱਗੀ ਕਿ ਤੁਸੀਂ ਮੈਨੂੰ ਜਾਣ ਦਿਓ, ਤੁਸੀਂ ਇਹ ਨਹੀਂ ਜਾਣਦੇ ਕਿ ਮੈਂ ਕੌਣ ਹਾਂ। ਤੁਹਾਨੂੰ ਮੈਨੂੰ ਥਾਣੇ ਲਿਜਾਣਾ ਭਾਰੀ ਪੈ ਸਕਦਾ ਹੈ। ਆਸੇ-ਪਾਸੇ ਬਹੁਤ ਭੀੜ ਇਕੱਠੀ ਹੋ ਗਈ ਸੀ, ਪਰ ਕੋਈ ਅੱਗੇ ਆ ਕੇ ਇੰਸਪੈਕਟਰ ਨੂੰ ਨਹੀਂ ਰੋਕ ਰਿਹਾ ਸੀ। ਇੰਸਪੈਕਟਰ ਨੇ ਇੱਕ ਹੋਰ ਥੱਪੜ ਪ੍ਰੀਤ ਦੇ ਜੜ ਦਿੱਤਾ। ਪ੍ਰੀਤ ਸੋਚਣ ਲੱਗੀ ਕਿ ਇਸ ਹੰਕਾਰੀ ਇੰਸਪੈਕਟਰ ਨੂੰ ਤਾਂ ਸਬਕ ਸਿਖਾਉਣਾ ਹੀ ਪੈਣਾ ਹੈ। ਪ੍ਰੀਤ ਕਹਿਣ ਲੱਗੀ ਕਿ ਤੁਸੀਂ ਬਿਨਾਂ ਗੱਲ ਤੋਂ ਮੇਰੇ ਉੱਪਰ ਹੱਥ ਉਠਾ ਰਹੇ ਹੋ, ਤੁਹਾਨੂੰ ਵੀ ਇਸ ਦੀ ਸਜ਼ਾ ਮਿਲ ਸਕਦੀ ਹੈ। ਮੈਨੂੰ ਜਾਣ ਦਿਓ, ਨਹੀਂ ਤਾਂ ਤੁਸੀਂ ਬਹੁਤ ਜ਼ਿਆਦਾ ਪਛਤਾਓਗੇ। ਪ੍ਰੀਤ ਦੀ ਇਹ ਗੱਲ ਸੁਣ ਕੇ ਇੰਸਪੈਕਟਰ ਹੋਰ ਜ਼ਿਆਦਾ ਗੁੱਸੇ ਵਿੱਚ ਲਾਲ ਪੀਲਾ ਹੋਣ ਲੱਗਿਆ। ਉਹ ਕਹਿਣ ਲੱਗਿਆ ਕਿ ਇਸ ਨੂੰ ਥਾਣੇ ਲੈ ਚੱਲੋ, ਬਹੁਤ ਜ਼ੁਬਾਨ ਚਲਾਉਂਦੀ ਹੈ। ਦੋ ਸਿਪਾਹੀਆਂ ਨੇ ਪ੍ਰੀਤ ਨੂੰ ਬਾਹਾਂ ਤੋਂ ਫੜ ਲਿਆ ਤੇ ਥਾਣੇ ਵੱਲ ਲੈ ਗਏ। ਥਾਣੇ ਵਿੱਚ ਪਹੁੰਚ ਕੇ ਇੰਸਪੈਕਟਰ ਗੁੱਸੇ ਵਿੱਚ ਗਰਜਦਾ ਹੋਇਆ ਕਹਿਣ ਲੱਗਿਆ ਕਿ ਸਭ ਦੇ ਸਭ ਕਿੱਥੇ ਮਰ ਗਏ ਨੇ, ਮੇਰੇ ਲਈ ਚਾਹ ਲੈ ਕੇ ਆਓ। ਮੈਂ ਖਾਸ ਮਹਿਮਾਨ ਲੈ ਕੇ ਆਇਆ ਹਾਂ, ਫੇਰ ਇਸ ਦੀ ਖਾਤਰਦਾਰੀ ਵੀ ਕਰਨੀ ਹੈ। ਉਹ ਪ੍ਰੀਤ ਨੂੰ ਕਹਿਣ ਲੱਗਿਆ ਕਿ ਤੂੰ ਕਾਨੂੰਨ ਨਾਲ ਪੰਗਾ ਲੈ ਰਹੀ ਸੀ, ਹੁਣ ਤੈਨੂੰ ਤੇਰੀ ਔਕਾਤ ਦਿਖਾਉਂਦੇ ਹਾਂ।
ਇੰਸਪੈਕਟਰ ਨੇ ਪ੍ਰੀਤ ਦੇ ਖ਼ਿਲਾਫ਼ ਝੂਠੀ ਰਿਪੋਰਟ ਦਰਜ ਕੀਤੀ ਤੇ ਉਸ ਨੂੰ ਲਾਕਅੱਪ ਵਿੱਚ ਬੰਦ ਕਰ ਦਿੱਤਾ। ਥੋੜ੍ਹੀ ਦੇਰ ਬਾਅਦ ਉੱਥੇ ਥਾਣੇ ਦੇ SHO ਸਾਹਿਬ ਆਏ ਅਤੇ ਇੰਸਪੈਕਟਰ ਨੂੰ ਪੁੱਛਣ ਲੱਗੇ ਕਿ ਇਸ ਲੜਕੀ ਨੂੰ ਇੱਥੇ ਕਿਉਂ ਲਿਆਏ ਹੋ? ਇੰਸਪੈਕਟਰ SHO ਸਾਹਿਬ ਨੂੰ ਕਹਿਣ ਲੱਗਿਆ, ਇਹ ਬਹੁਤ ਘਮੰਡੀ ਲੜਕੀ ਹੈ। ਇੱਕ ਤਾਂ ਇਹ ਬਿਨਾਂ ਹੈਲਮਟ ਤੋਂ ਸਕੂਟਰੀ ਚਲਾ ਰਹੀ ਸੀ, ਦੂਜਾ ਇਸਨੇ ਚਲਾਨ ਭਰਨ ਤੋਂ ਵੀ ਇਨਕਾਰ ਕਰ ਦਿੱਤਾ ਹੈ। ਇਸ ਲਈ ਇਸ ਨੂੰ ਸਬਕ ਸਿਖਾਉਣ ਦੇ ਲਈ ਥਾਣੇ ਵਿੱਚ ਬੰਦ ਕਰ ਦਿੱਤਾ ਹੈ। SHO ਸਾਹਿਬ ਕਹਿਣ ਲੱਗੇ ਕਿ ਇਹੋ ਜਿਹੇ ਘਮੰਡੀ ਲੋਕਾਂ ਨੂੰ ਇਸ ਤਰ੍ਹਾਂ ਹੀ ਸਬਕ ਸਿਖਾਉਣਾ ਚਾਹੀਦਾ ਹੈ। ਉਸੇ ਦਿਨ ਉੱਥੇ ਕੁਝ ਘੰਟਿਆਂ ਬਾਅਦ ਪ੍ਰੀਤ ਦੇ ਪਾਪਾ, ਜੋ ਕਿ ਇੱਕ ਕਮਿਸ਼ਨਰ ਸੀ, ਉਹ ਉੱਥੇ ਕਿਸੇ ਕੰਮ ਲਈ ਆਏ। ਜਦੋਂ ਉਹਨਾਂ ਨੇ ਵੇਖਿਆ ਕਿ ਲਾਕਅੱਪ ਵਿੱਚ ਇੱਕ ਲੜਕੀ ਬੈਠੀ ਹੈ ਤਾਂ ਉਹ ਉੱਥੇ ਚਲੇ ਗਏ। ਜਦੋਂ ਉਹ ਲਾਕਅੱਪ ਦੇ ਕੋਲ ਪਹੁੰਚੇ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਹ ਤਾਂ ਉਹਨਾਂ ਦੀ ਬੇਟੀ ਪ੍ਰੀਤ ਹੀ ਸੀ। ਉਹਨਾਂ ਨੇ ਪ੍ਰੀਤ ਨੂੰ ਕਿਹਾ ਕਿ ਬੇਟਾ, ਤੂੰ ਇੱਥੇ ਕੀ ਕਰ ਰਹੀ ਹੈਂ? ਤੈਨੂੰ ਇੱਥੇ ਕਿਸਨੇ ਬੰਦ ਕੀਤਾ? ਅਜਿਹਾ ਕੀ ਕਰ ਦਿੱਤਾ ਤੂੰ? ਲਾਕਅੱਪ ਦੇ ਕੋਲ ਖੜ੍ਹਾ ਸਿਪਾਹੀ ਇਹ ਸਭ ਕੁਝ ਸੁਣ ਰਿਹਾ ਸੀ। ਉਹ ਸਮਝ ਗਿਆ ਸੀ ਕਿ ਇਹ ਕਮਿਸ਼ਨਰ ਸਾਹਿਬ ਦੀ ਕੁੜੀ ਹੈ। ਉਹ ਸਿਪਾਹੀ ਭੱਜਦਾ ਹੋਇਆ ਇੰਸਪੈਕਟਰ ਕੋਲ ਆਇਆ ਅਤੇ ਸਭ ਕੁਝ ਦੱਸ ਦਿੱਤਾ। ਇੰਸਪੈਕਟਰ ਦਾ ਰੰਗ ਪੀਲਾ ਪੈ ਗਿਆ। ਉਹ ਕਮਿਸ਼ਨਰ ਸਾਹਿਬ ਕੋਲ ਆਇਆ ਅਤੇ ਕਹਿਣ ਲੱਗਿਆ ਕਿ ਸਰ, ਇਹ ਲੜਕੀ ਸੜਕ 'ਤੇ ਬਦਤਮੀਜ਼ੀ ਕਰ ਰਹੀ ਸੀ। ਇੱਕ ਤਾਂ ਇਸਨੇ ਹੈਲਮਟ ਨਹੀਂ ਪਾਇਆ ਸੀ, ਦੂਜਾ ਇਹ ਸਕੂਟਰੀ ਤੇਜ਼ ਰਫ਼ਤਾਰ ਨਾਲ ਚਲਾ ਰਹੀ ਸੀ। ਜਦੋਂ ਅਸੀਂ ਇਸ ਨੂੰ ਰੋਕਿਆ ਤਾਂ ਇਹ ਸਾਨੂੰ ਗਾਲ੍ਹਾਂ ਕੱਢਣ ਲੱਗ ਪਈ। ਕਹਿਣ ਲੱਗੀ ਕਿ ਤੁਸੀਂ ਨਹੀਂ ਜਾਣਦੇ ਕਿ ਮੈਂ ਕੌਣ ਹਾਂ। ਇਹ ਬਹੁਤ ਘਮੰਡ ਨਾਲ ਕਹਿ ਰਹੀ ਸੀ ਕਿ ਮੈਂ ਤੁਹਾਨੂੰ ਸਸਪੈਂਡ ਕਰਵਾ ਦੇਵਾਂਗੀ। ਕਮਿਸ਼ਨਰ ਸਾਹਿਬ ਗੁੱਸੇ ਵਿੱਚ ਲਾਲ ਹੋ ਗਏ। ਉਹ ਇੰਸਪੈਕਟਰ ਨੂੰ ਕਹਿਣ ਲੱਗੇ ਕਿ ਤੁਸੀਂ ਨਹੀਂ ਜਾਣਦੇ ਇਹ ਕੌਣ ਹੈ। ਇਹ ਮੇਰੀ ਬੇਟੀ ਹੈ। ਤੁਸੀਂ ਬਹੁਤ ਗਲਤ ਕੀਤਾ ਹੈ। ਕਮਿਸ਼ਨਰ ਸਾਹਿਬ ਦੀ ਇਹ ਗੱਲ ਸੁਣ ਕੇ ਇੰਸਪੈਕਟਰ ਡਰ ਨਾਲ ਕੰਬਣ ਲੱਗ ਪਿਆ। ਇੰਸਪੈਕਟਰ ਕਹਿਣ ਲੱਗਿਆ ਕਿ ਸਰ, ਮੈਨੂੰ ਮਾਫ਼ ਕਰ ਦਿਓ। ਮੈਂ ਨਹੀਂ ਜਾਣਦਾ ਸੀ ਕਿ ਇਹ ਤੁਹਾਡੀ ਬੇਟੀ ਹੈ। ਮੈਨੂੰ ਤਾਂ ਲੱਗਿਆ ਸੀ ਇਹ ਕੋਈ ਆਮ ਲੜਕੀ ਹੈ। ਮੈਂ ਇਸ ਨੂੰ ਹੁਣੇ ਹੀ ਛੱਡ ਦਿੰਦਾ ਹਾਂ। ਕਮਿਸ਼ਨਰ ਸਾਹਿਬ ਕਹਿਣ ਲੱਗੇ ਕਿ ਹੁਣ ਜੋ ਕੁਝ ਕਰਨਾ ਹੈ ਉਹ ਮੈਂ ਹੀ ਕਰਾਂਗਾ। ਤੂੰ ਜੋ ਕੁਝ ਕੀਤਾ ਹੈ ਉਹ ਕਾਨੂੰਨ ਅਤੇ ਇਨਸਾਨੀਅਤ ਦੇ ਖ਼ਿਲਾਫ਼ ਹੈ। ਫੇਰ ਕਮਿਸ਼ਨਰ ਸਾਹਿਬ ਨੇ SHO ਬਾਰੇ ਪੁੱਛਿਆ। ਜਦੋਂ SHO ਆਇਆ ਤਾਂ ਕਮਿਸ਼ਨਰ ਸਾਹਿਬ ਕਹਿਣ ਲੱਗੇ ਕਿ ਤੁਸੀਂ ਮੇਰੀ ਬੇਟੀ ਨੂੰ ਇੱਥੇ ਕਿਉਂ ਬੰਦ ਕੀਤਾ ਹੈ? ਉਹਨਾਂ ਨੇ ਪ੍ਰੀਤ ਨੂੰ ਲਾਕਅੱਪ ਵਿੱਚੋਂ ਬਾਹਰ ਕੱਢਿਆ। ਪ੍ਰੀਤ ਨੇ ਬਾਹਰ ਆ ਕੇ ਆਪਣੇ ਪਿਤਾ ਨੂੰ ਸਾਰੀ ਘਟਨਾ ਦੱਸ ਦਿੱਤੀ। ਪ੍ਰੀਤ ਨੇ ਦੱਸਿਆ ਕਿ ਇੰਸਪੈਕਟਰ ਸਾਹਿਬ ਨੇ ਮੇਰੇ ਦੋ ਵਾਰ ਥੱਪੜ ਵੀ ਮਾਰਿਆ। ਇਹ ਮੈਥੋਂ ਪੈਸੇ ਮੰਗ ਰਹੇ ਸੀ, ਮੈਂ ਪੈਸੇ ਨਹੀਂ ਦਿੱਤੇ, ਇਸ ਲਈ ਇਹਨਾਂ ਨੇ ਮੈਨੂੰ ਇੱਥੇ ਬੰਦ ਕਰ ਦਿੱਤਾ। ਕਮਿਸ਼ਨਰ ਸਾਹਿਬ ਸਮਝ ਗਏ ਕਿ ਇੰਸਪੈਕਟਰ ਨੇ ਕਾਨੂੰਨ ਅਤੇ ਵਰਦੀ ਦੋਨਾਂ ਦਾ ਗਲਤ ਇਸਤੇਮਾਲ ਕੀਤਾ ਹੈ। ਉਹ ਸੋਚਣ ਲੱਗੇ ਕਿ ਇਹਨਾਂ ਨੂੰ ਸਬਕ ਸਿਖਾਉਣਾ ਹੀ ਪਵੇਗਾ। ਇਹਨਾਂ ਨੇ ਬਿਨਾਂ ਵਜ੍ਹਾ ਇੱਕ ਲੜਕੀ 'ਤੇ ਹੱਥ ਚੁੱਕਿਆ ਹੈ, ਉਹ ਵੀ ਦੋ ਵਾਰ। ਕਮਿਸ਼ਨਰ ਸਾਹਿਬ ਕਹਿਣ ਲੱਗੇ ਕਿ ਹੁਣ ਤੁਸੀਂ ਸਜ਼ਾ ਤੋਂ ਨਹੀਂ ਬਚ ਸਕਦੇ, ਮੈਂ ਤੁਹਾਨੂੰ ਸਸਪੈਂਡ ਕਰਵਾ ਦੇਵਾਂਗਾ। ਕਮਿਸ਼ਨਰ ਸਾਹਿਬ ਨੇ ਡੀਐਮ ਸਾਹਿਬ ਨੂੰ ਫੋਨ ਕਰਕੇ ਸਾਰੀ ਘਟਨਾ ਬਾਰੇ ਦੱਸ ਦਿੱਤਾ। ਥਾਣੇ ਦਾ ਮਾਹੌਲ ਖਾਮੋਸ਼ੀ ਵਿੱਚ ਬਦਲ ਗਿਆ। ਸਾਰੇ ਪੁਲਿਸ ਕਰਮਚਾਰੀ ਸੋਚ ਰਹੇ ਸੀ ਕਿ ਹੁਣ ਕੋਈ ਵੀ ਸਜ਼ਾ ਤੋਂ ਨਹੀਂ ਬਚ ਸਕਦਾ। ਕਮਿਸ਼ਨਰ ਸਾਹਿਬ ਨੇ ਡੀਐਮ ਸਾਹਿਬ ਨੂੰ ਉਸ ਥਾਣੇ ਵਿੱਚ ਆਉਣ ਲਈ ਕਹਿ ਦਿੱਤਾ। ਉਹਨਾਂ ਨੇ ਕਿਹਾ ਕਿ ਮਾਮਲਾ ਬਹੁਤ ਗੰਭੀਰ ਹੈ, ਇਸ ਲਈ ਤੁਹਾਨੂੰ ਇੱਥੇ ਆਉਣਾ ਹੀ ਪਵੇਗਾ। ਕੁਝ ਘੰਟਿਆਂ ਬਾਅਦ ਡੀਐਮ ਸਾਹਿਬ ਉਸ ਥਾਣੇ ਵਿੱਚ ਪਹੁੰਚ ਗਏ। ਉਹਨਾਂ ਦੇ ਆਉਣ ਨਾਲ ਥਾਣੇ ਦਾ ਮਾਹੌਲ ਹੋਰ ਵੀ ਖਾਮੋਸ਼ ਹੋ ਗਿਆ। ਡੀਐਮ ਸਾਹਿਬ ਦੇ ਆਉਣ 'ਤੇ ਕਮਿਸ਼ਨਰ ਸਾਹਿਬ ਨੇ ਦੱਸਿਆ ਕਿ ਇਹ ਮੇਰੀ ਬੇਟੀ ਹੈ, ਪਰ ਮੈਂ ਇਸ ਨੂੰ ਬੇਟੀ ਤੋਂ ਪਹਿਲਾਂ ਇੱਕ ਨਾਗਰਿਕ ਦੀ ਤਰ੍ਹਾਂ ਦੇਖਦਾ ਹਾਂ। ਸੜਕ 'ਤੇ ਇਸ ਨੂੰ ਬਿਨਾਂ ਗੱਲ ਤੋਂ ਰੋਕਿਆ ਗਿਆ, ਇਸ ਦਾ ਝੂਠਾ ਚਲਾਨ ਕੱਟਿਆ ਗਿਆ, ਇਸ ਨਾਲ ਬਦਤਮੀਜ਼ੀ ਵੀ ਕੀਤੀ ਗਈ। ਇੰਸਪੈਕਟਰ ਸਾਹਿਬ ਨੇ ਇਸ ਨੂੰ ਦੋ-ਦੋ ਵਾਰ ਥੱਪੜ ਵੀ ਮਾਰੇ, ਫਿਰ ਇਸ ਨੂੰ ਲਿਆ ਕੇ ਥਾਣੇ ਵਿੱਚ ਬੰਦ ਕਰ ਦਿੱਤਾ ਗਿਆ। ਡੀਐਮ ਸਾਹਿਬ ਨੇ ਸਾਰੀ ਗੱਲ ਧਿਆਨ ਨਾਲ ਸੁਣੀ ਤੇ ਜਾਂਚ ਕਰਨ ਦੇ ਆਦੇਸ਼ ਦਿੱਤੇ। ਸਭ ਤੋਂ ਪਹਿਲਾਂ ਡੀਐਮ ਸਾਹਿਬ ਟੀਮ ਨੂੰ ਨਾਲ ਲੈ ਕੇ ਨਾਕੇ ਵਾਲੀ ਥਾਂ 'ਤੇ ਪਹੁੰਚੇ। ਡੀਐਮ ਸਾਹਿਬ ਨੇ ਉੱਥੇ ਆਸੇ-ਪਾਸੇ ਦੇ ਸੀਸੀਟੀਵੀ ਕੈਮਰੇ ਚੈੱਕ ਕਰਨ ਦੇ ਆਦੇਸ਼ ਦਿੱਤੇ। ਨਾਕੇ 'ਤੇ ਖੜ੍ਹੀ ਭੀੜ ਵਿੱਚ ਕੁਝ ਲੋਕ ਇੰਸਪੈਕਟਰ ਅਤੇ ਕਮਿਸ਼ਨਰ ਸਾਹਿਬ ਦੀ ਬੇਟੀ ਦੀ ਵੀਡੀਓ ਬਣਾ ਰਹੇ ਸੀ। ਜਾਂਚ ਦੌਰਾਨ ਇੱਕ ਬਜ਼ੁਰਗ ਆਦਮੀ ਥਾਣੇ ਪਹੁੰਚਿਆ ਤੇ ਉਸਨੇ ਆਪਣੇ ਮੋਬਾਈਲ ਵਿੱਚ ਬਣਾਈ ਹੋਈ ਵੀਡੀਓ ਡੀਐਮ ਸਾਹਿਬ ਨੂੰ ਦਿਖਾਈ। ਉਸਨੇ ਦੱਸਿਆ ਕਿ ਇਹ ਲੜਕੀ ਬਿਲਕੁਲ ਹੌਲੀ ਅਤੇ ਆਪਣੀ ਸਾਈਡ 'ਤੇ ਜਾ ਰਹੀ ਸੀ। ਲੜਕੀ ਨੇ ਹੈਲਮਟ ਨਹੀਂ ਪਾਇਆ ਸੀ, ਇਸ ਲਈ ਉਸਨੇ ਇੰਸਪੈਕਟਰ ਤੋਂ ਮਾਫ਼ੀ ਵੀ ਮੰਗੀ ਸੀ।
ਉਲਟਾ ਇੰਸਪੈਕਟਰ ਨੇ ਇਸ ਲੜਕੀ ਦੇ ਥੱਪੜ ਮਾਰਿਆ ਸੀ। ਮੋਬਾਇਲ ਵਿੱਚ ਬਣਾਈ ਹੋਈ ਵੀਡੀਓ ਵਿੱਚ ਸਾਫ਼-ਸਾਫ਼ ਦਿਸ ਰਿਹਾ ਸੀ ਇੰਸਪੈਕਟਰ ਪ੍ਰੀਤ ਦੇ ਥੱਪੜ ਮਾਰ ਰਹੇ ਹਨ। ਡੀਐਮ ਸਾਹਬ ਇੰਸਪੈਕਟਰ ਨੂੰ ਪੁੱਛਣ ਲੱਗੇ ਕਿ ਤੂੰ ਪ੍ਰੀਤ ਦੇ ਖ਼ਿਲਾਫ਼ ਕਿਹੜੀ ਰਿਪੋਰਟ ਦਰਜ ਕੀਤੀ ਹੈ? ਇੰਸਪੈਕਟਰ ਪਸੀਨੋ-ਪਸੀਨੀ ਹੋਇਆ ਕਹਿਣ ਲੱਗਿਆ ਕਿ ਇਸ ਲੜਕੀ ਨੇ ਮੈਨੂੰ ਗਾਲ੍ਹਾਂ ਕੱਢੀਆਂ ਹਨ। ਡੀਐਮ ਸਾਹਬ ਕਹਿਣ ਲੱਗੇ ਕਿ ਪ੍ਰੀਤ ਨੇ ਤੈਨੂੰ ਜਦੋਂ ਗਾਲ੍ਹਾਂ ਕੱਢੀਆਂ ਤਾਂ ਤੇਰੇ ਕੋਲ ਉਸਦਾ ਕੋਈ ਸਬੂਤ ਹੈ? ਫਿਰ ਡੀਐਮ ਸਾਹਬ ਨੇ ਥਾਣੇ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ। ਉਸ ਨੇ ਵੇਖਿਆ ਕਿ ਪ੍ਰੀਤ ਨੂੰ ਬਿਨਾਂ ਕਿਸੇ ਪੁੱਛ-ਪੜਤਾਲ ਤੋਂ ਸਿੱਧਾ ਹੀ ਲਿਆ ਕੇ ਲਾਕਅੱਪ ਵਿੱਚ ਬੰਦ ਕਰ ਦਿੱਤਾ ਸੀ। ਦੋਨੇ ਇੰਸਪੈਕਟਰ ਲਾਕਅੱਪ ਦੇ ਨੇੜੇ ਖੜ੍ਹ ਕੇ ਹੱਸਦੇ ਹੋਏ ਗੱਲਾਂ ਕਰ ਰਹੇ ਸੀ ਅਤੇ ਪ੍ਰੀਤ ਨੂੰ ਬੁਰਾ-ਭਲਾ ਕਹਿ ਰਹੇ ਸੀ। ਡੀਐਮ ਸਾਹਬ ਨੇ ਦੱਸਿਆ ਕਿ ਇਹ ਇੱਕ ਘਿਨਾਉਣਾ ਅਪਰਾਧ ਹੈ। ਡੀਐਮ ਸਾਹਬ ਨੇ ਥਾਣੇ ਦੇ ਐਸਐਚਓ ਨੂੰ ਕਿਹਾ ਕਿ ਥਾਣੇ ਦਾ ਮੁਖੀ ਹੋਣ ਦੇ ਕਾਰਨ ਤੇਰੀ ਇਹ ਜ਼ਿੰਮੇਵਾਰੀ ਬਣਦੀ ਸੀ ਕਿ ਤੂੰ ਪਹਿਲਾਂ ਇਸ ਮਾਮਲੇ ਦੀ ਜਾਂਚ-ਪੜਤਾਲ ਕਰਦਾ। ਐਸਐਚਓ ਕਹਿਣ ਲੱਗਾ ਕਿ ਮੈਨੂੰ ਲੱਗਿਆ ਸੀ ਇੰਸਪੈਕਟਰ ਸਹੀ ਕਹਿ ਰਹੇ ਹਨ, ਹੋ ਸਕਦਾ ਹੈ ਲੜਕੀ ਨੇ ਇਹਨਾਂ ਨਾਲ ਬਦਤਮੀਜ਼ੀ ਕੀਤੀ ਹੋਵੇ। ਡੀਐਮ ਸਾਹਬ ਨੇ ਕਿਹਾ ਕਿ ਤੂੰ ਨਾ ਤਾਂ ਮਾਮਲੇ ਦੀ ਜਾਂਚ ਕੀਤੀ ਤੇ ਨਾ ਹੀ ਉਸਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਸ ਲਈ ਇਸ ਕੰਮ ਵਿੱਚ ਤੂੰ ਵੀ ਬਰਾਬਰ ਦਾ ਭਾਗੀਦਾਰ ਹੈਂ। ਇਸ ਤੋਂ ਬਾਅਦ ਡੀਐਮ ਸਾਹਬ ਨੇ ਐਸਐਚਓ ਅਤੇ ਇੰਸਪੈਕਟਰ ਦੋਨਾਂ ਨੂੰ ਸਸਪੈਂਡ ਕਰ ਦਿੱਤਾ। ਉਹਨਾਂ ਦੇ ਖ਼ਿਲਾਫ਼ ਮਾਰ-ਕੁੱਟ ਅਤੇ ਗ਼ੈਰ-ਕਾਨੂੰਨੀ ਤਰੀਕੇ ਨਾਲ ਰੋਕਣਾ ਅਤੇ ਕਾਨੂੰਨ ਦਾ ਗ਼ਲਤ ਇਸਤੇਮਾਲ ਕਰਨ ਲਈ ਕੇਸ ਦਰਜ ਕਰ ਦਿੱਤਾ। ਥਾਣੇ ਵਿੱਚ ਮੌਜੂਦ ਸਾਰੇ ਸਿਪਾਹੀਆਂ ਨੇ ਵੇਖਿਆ ਕਿ ਪੁਲਿਸ ਦੀ ਵਰਦੀ ਪਹਿਨਣ ਵਾਲੇ ਵੀ ਕਾਨੂੰਨ ਦੇ ਸਾਹਮਣੇ ਝੁਕ ਸਕਦੇ ਹਨ। ਐਸਐਚਓ ਅਤੇ ਇੰਸਪੈਕਟਰ ਗਰਦਨ ਲਟਕਾਈ ਖੜ੍ਹੇ ਰਹਿ ਗਏ। ਕਮਿਸ਼ਨਰ ਸਾਹਬ ਨੇ ਆਪਣੀ ਬੇਟੀ ਨੂੰ ਕਿਹਾ ਕਿ ਜੋ ਹਿੰਮਤ ਅੱਜ ਤੂੰ ਦਿਖਾਈ ਹੈ, ਅਜਿਹੀ ਹੀ ਹਿੰਮਤ ਇੱਕ ਆਮ ਲੜਕੀ ਨੂੰ ਵੀ ਦਿਖਾਉਣੀ ਚਾਹੀਦੀ ਹੈ। ਪ੍ਰੀਤ।
ਕਹਿਣ ਲੱਗੀ ਕਿ ਪਾਪਾ, ਅੱਜ ਸਮਝ ਵਿੱਚ ਆਇਆ ਹੈ ਕਿ ਕਾਨੂੰਨ ਦਾ ਸਹੀ ਇਸਤੇਮਾਲ ਕਰਨਾ ਕਿੰਨਾ ਜ਼ਰੂਰੀ ਹੈ। ਇਹ ਵੀ ਸਮਝ ਵਿੱਚ ਆ ਗਿਆ ਹੈ ਕਿ ਜੇਕਰ ਕਾਨੂੰਨ ਗਲਤ ਹੱਥਾਂ ਵਿੱਚ ਚਲਿਆ ਜਾਵੇ ਤਾਂ ਕਿੰਨਾ ਖ਼ਤਰਨਾਕ ਹੋ ਜਾਂਦਾ ਹੈ। ਦਿੱਲੀ ਦੇ ਕਮਿਸ਼ਨਰ ਅਤੇ ਡੀਐਮ ਸਾਹਿਬ ਦਾ ਇਹ ਕੰਮ ਆਮ ਨਾਗਰਿਕ ਲਈ ਇੱਕ ਮਿਸਾਲ ਬਣੇਗਾ। ਉਸ ਦਿਨ ਤੋਂ ਬਾਅਦ ਉਸ ਥਾਣੇ ਵਿੱਚ ਸਾਰੇ ਪੁਲਿਸ ਵਾਲਿਆਂ ਦੇ ਸੁਭਾਅ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਗਈ। ਹੁਣ ਕੋਈ ਵੀ ਬਿਨਾਂ ਵਜ੍ਹਾ ਚਲਾਨ ਕੱਟਣ ਜਾਂ ਕਿਸੇ ਆਮ ਨਾਗਰਿਕ ਨੂੰ ਧਮਕੀ ਦੇਣ ਦੀ ਹਿੰਮਤ ਨਹੀਂ ਕਰਦਾ ਸੀ, ਕਿਉਂਕਿ ਸਭ ਨੇ ਵੇਖ ਲਿਆ ਸੀ ਕਿ ਗਲਤ ਕੰਮ ਦਾ ਕੀ ਨਤੀਜਾ ਹੈ। ਹਾਂਜੀ ਦੋਸਤੋ, ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਹੱਸਦੇ ਵੱਸਦੇ ਰਹੋ, ਰੱਬ ਰਾਖਾ।